ਸਤਿ ਸ਼੍ਰੀ ਅਕਾਲ। ਤਾਂ ਪਰਸੈਂਟੇਜ ਇੰਟਰਚੇਂਜੇਬਲ ਮਤਲਬ A percent of B, ਜੇ ਅਸੀਂ ਕਹਿੰਦੇ ਹਾਂ ਨਾ ਕਿ A percent of B, ਤਾਂ ਇਹ ਕਿਹਦੇ ਬਰਾਬਰ ਆਊਗਾ? B percent of A। ਕਰਕੇ ਦੇਖਦੇ ਆਂ, ਥੋੜਾ ਤੁਸੀਂ ਮੰਨਣਾ। ਦੇਖੋ, ਪੰਦਰਾਂ percent of ਸੱਠ is equal to ਸੱਠ ਪਰਸੈਂਟ ਆਫ ਪੰਦਰਾਂ, ਤਾਂ ਪੰਦਰਾਂ ਪਰਸੈਂਟ ਆਫ ਸੱਠ। ਤਾਂ ਕਿਵੇਂ ਸੋਲਵ ਕਰਨ ਦਾ ਤਰੀਕਾ ਤੁਹਾਨੂੰ ਦੱਸਿਆ ਸੀਗਾ ਵੀਡੀਓ ਦੇ ਵਿੱਚ। ਪੰਦਰਾਂ ਬਟਾ ਸੌ ਗੁਣਾ ਸੱਠ ਬਰਾਬਰ ਹੈ ਸੱਠ ਬਟਾ ਸੌ ਗੁਣਾ ਪੰਦਰਾਂ। ਤਾਂ ਇਹ ਜ਼ੀਰੋ ਨਾਲ ਜ਼ੀਰੋ ਕੱਟ ਗਈ, ਪੰਦਰਾਂ ਛੀਕਾ ਨੱਬੇ ਜਾਂ ਪੰਜ ਦੂਨੀ ਦਸ, ਪੰਜ ਤੀਏ ਪੰਦਰਾਂ, ਦੋ ਤੀਏ ਛੇ, ਨੌ ਆ ਗਿਆ ਜਵਾਬ। ਇੱਧਰ ਦੇਖੋ, ਜ਼ੀਰੋ ਨਾਲ ਜ਼ੀਰੋ ਕੱਟ ਗਈ। ਲਓ ਜੀ, ਇੱਥੋਂ ਸਿੱਧ ਹੋ ਗਿਆ ਵੀ ਕੋਈ ਵੀ ਪਰਸੈਂਟ ਲਓਗੇ। ਇੱਕ ਹੁਣ ਤੁਸੀਂ ਕਰਕੇ ਦਿਖਾਇਓ ਮੈਨੂੰ, ਸਤਾਰਾਂ percent of ਪਚਾਸੀ is equal to ਪਚਾਸੀ percent of ਸਤਾਰਾਂ। ਇਹ ਤੁਸੀਂ ਕਰਕੇ ਦੇਖੋ।